ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਜਦੋਂ ਦਾ ਪੁਰਤਗਾਲ ਵਿੱਚ ਆਪਣੇ ਦੇਸੀ ਲੋਕਾਂ ਦਾ ਜੁਗਾੜ ਬੰਦ ਹੋਇਆ ਨਾ ਜਾਣ ਦਾ, ਕਿਉਂਕਿ ਫਾਈਲ ਲੋਕ ਨਹੀਂ ਹੋਣੀ, ਤੇ ਜਿਹੜੇ ਬੰਦੇ ਯੂਰਪ 'ਚ ਰਹਿ ਰਹੇ ਸੀ, ਜਿਨ੍ਹਾਂ ਕੋਲ ਕਾਗਜ਼ ਪੱਤਰ ਨਹੀਂ ਸੀਗੇ, ਉਹ ਵੀ ਕਾਫੀ ਚੱਕਰ 'ਚ ਪਏ ਹੋਏ ਵੇ। ਹੁਣ ਉਹਨਾਂ ਨੂੰ ਇੱਕ ਦੋ ਮੁਲਕ ਨਜ਼ਰ ਆ ਰਹੇ ਵੇ, ਇੱਕ Spain ਤੇ ਇੱਕ ਇਟਲੀ। ਖੈਰ ਪੇਪਰ ਤੇ ਫਰਾਂਸ ਵੀ ਬਣਦੇ ਵੇ, ਲੇਕਿਨ ਪੁਰਤਗਾਲ ਤੋਂ ਬਾਅਦ ਅਗਰ ਥੋੜ੍ਹੇ ਈਜ਼ੀ ਪੇਪਰ ਬਣਦੇ ਤਾਂ ਉਹ ਬਣਦੇ Spain ਵਿੱਚ। ਠੀਕ ਹੈ, ਤਿੰਨ ਤਿੰਨ ਸਾਢੇ ਤਿੰਨ ਸਾਲ ਦੀ ਮਿਹਨਤ ਕਰਨੀ ਪੈਂਦੀ Spain 'ਚ, ਪੇਪਰ ਬਣ ਜਾਂਦੇ ਵੇ। ਕੱਲ੍ਹ ਨੂੰ ਹਾਲਾਤ ਬਦਲ ਜਾਂਦੇ, ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅੱਜ ਕੱਲ੍ਹ ਜਿਹੜਾ ਵੀ ਯੂਰਪ ਪੈਣਾ ਸਾਰਾ Spain 'ਤੇ ਪੈਣਾ। ਇਟਲੀ 'ਚ ਵੀ ਕਾਫੀ ਟਾਈਮ ਲੱਗਦਾ ਹੈਗਾ। ਹੋਰ ਵੀ ਯੂਰਪ 'ਚ ਕੁਛ ਕੰਟਰੀਆਂ ਨਵੀਆਂ ਖੁੱਲ੍ਹੀਆਂ ਜਿੱਥੇ ਤੁਹਾਡੇ ਚਾਂਸ ਬਣ ਸਕਦੇ ਵੇ। ਲੇਕਿਨ ਸਭ ਤੋਂ ਵੱਡੀ ਸ਼ਰਤ ਕੀ ਹੁੰਦੀ, ਅਗਰ ਤੁਸੀਂ ਲੀਗਲ ਹੈਗੇ ਹੋ ਨਾ, ਤੁਹਾਡੇ ਕੋਲ Schengen Visa ਹੈਗਾ, ਫਿਰ ਤੇ ਤੁਸੀਂ ਹਰ ਕੰਟਰੀ ਜਾ ਕੇ ਟਰਾਈ ਕਰ ਸਕਦੇ ਹੋ। ਜੇ ਕੋਈ ਤੁਹਾਨੂੰ ਕੰਟਰੀ ਵਿੱਚ ਤੁਹਾਡੇ ਕੋਲ ਵਾਕਫੀ ਤੇ ਜਾਂ ਤਾਂ ਕੋਈ ਹੁਨਰ ਹੈਗਾ ਜਾਂ ਆਰਟ ਹੈਗਾ ਜਾਂ ਯਾਨੀ ਕਿ ਤੁਸੀਂ ਟਰਾਈ ਕਰ ਸਕਦੇ ਹੋ ਵੀ ਤੁਹਾਨੂੰ ਕੋਈ ਪਾਰਟੀ ਵਰਕ ਪਰ ਵਰਕ ਪਰਮਿਟ ਦੇ ਦੇਵੇ। ਤੇ ਤੇ ਜੇ ਤੁਸੀਂ ਇਨਲੀਗਲ ਹੋ ਗਏ ਫਿਰ ਤੁਹਾਨੂੰ ਮੁਸ਼ਕਲ ਹੋ ਜਾਂਦੀ ਹੈ। ਇਨਲੀਗਲ ਤੇ ਬੰਦੇ ਕਾਫੀ Spain 'ਚ ਹੀ ਰਹਿ ਰਹੇ ਵੇ, ਕਿਉਂਕਿ ਬਾਕੀ ਕੰਟਰੀਆਂ ਵਾਲੇ ਸੋਚਦੇ ਵੀ ਵੀ ਅਗਰ ਬੰਦਾ ਲੀਗਲ ਹੈਗਾ ਫਿਰ ਤੇ ਉਹਦੇ ਕਾਗਜ਼ ਪੱਤਰ ਅਪਲਾਈ ਕਰ ਦਿੰਦੇ ਵੇ, ਤੇ ਜੇ ਬੰਦਾ ਇਨਲੀਗਲ ਹੈਗਾ ਫਿਰ ਥੋੜ੍ਹੀ ਮੁਸ਼ਕਲ ਹੋ ਜਾਂਦੀ ਹੈ। ਇਨਲੀਗਲ ਰਹਿ ਕੇ ਤੁਸੀਂ ਪੈਸੇ ਤਾਂ ਕਮਾ ਸਕਦੇ ਹੋ, ਲੇਕਿਨ ਇਨਲੀਗਲ ਆਦਮੀ ਦੀ ਲਾਈਫ ਕੋਈ ਨਹੀਂ ਹੁੰਦੀ, ਪੱਕੀ ਹੋਣ ਦੇ ਚਾਂਸ ਬਹੁਤ ਘੱਟ ਹੁੰਦੇ ਵੇ। ਕਿ ਵਿਆਹ ਵਿਆਹ ਹੁੰਦਾ, ਉਹ ਵੀ ਹਰ ਕੰਟਰੀ ਐਕਸੈਪਟ ਨਹੀਂ ਕਰਦੀ ਇਨਲੀਗਲ ਬੰਦਿਆਂ ਨੂੰ। ਉਹ ਸੋਚਦੇ ਅਗਰ ਤੁਸੀਂ ਵਿਆਹ ਵੀ ਕਰਨਾ ਤੇ ਪਹਿਲਾਂ ਤੁਸੀਂ ਆਪਣੀ ਕੰਟਰੀ ਜਾਓ, ਉੱਥੋਂ ਅਪਲਾਈ ਕਰੋ। ਇਸ ਕਰਕੇ ਫਿਰ ਵਾਪਸ ਜਿਹੜਾ ਚਲਾ ਗਿਆ ਬੰਦਾ, ਉਹਨੂੰ ਪਤਾ ਹੁੰਦਾ ਵੀ ਆਉਣਾ ਇੱਥੇ ਮੁਸ਼ਕਲ ਹੋ ਗਈ ਹੈ। ਜਿਹੜੇ ਲੋਕ ਤੇ ਇੱਥੇ ਆ ਗਏ ਵੇ ਉਹਨਾਂ ਤੇ ਸਾਰੇ ਕਾਨੂੰਨਾਂ ਦਾ ਪਤਾ ਲੱਗ ਜਾਂਦਾ, ਲੇਕਿਨ ਜਿਹੜੇ ਲੋਕ ਇੰਡੀਆ ਤੋਂ ਨਵੇਂ ਆ ਰਹੇ ਵੇ ਨਾ, ਉਹ ਘੱਟ ਤੋਂ ਘੱਟ ਛੇ ਸੱਤ ਸਾਲ ਦੀ ਉਮੀਦ ਲਾ ਕੇ ਆਉਣ ਅਗਰ ਲੀਗਲ ਆਉਣਾ ਤੇ ਪੱਕੀ ਹੋਣ ਦਾ। ਇਹ ਨਾ ਸੋਚੋ ਵੀ ਜਾਂਦੇ ਸਾਲ ਦੋ ਸਾਲ ਤੁਹਾਡੇ ਪੇਪਰ ਬਣ ਜਾਣਗੇ, ਤੁਸੀਂ ਪਰਮਾਨੈਂਟ ਹੋ ਜਾਓਗੇ ਜਾਂ ਤੁਹਾਨੂੰ ਪੀ ਆਰ ਦੇ ਦੇਣਗੇ ਜਾਂ ਪਾਸਪੋਰਟ ਮਿਲ ਜਾਏਗਾ। ਉਹ ਸੱਜਣੋ ਥੋੜ੍ਹੇ ਝਮੇਲੇ ਹੈਗੇ ਲੰਮੇ, ਇਹ ਇੰਨਾ ਈਜੀ ਨਹੀਂ ਜੇ ਹੈਗਾ। ਤੁਸੀਂ ਕੋਈ ਵੀ ਹੀਲਾ ਵਰਤ ਲਓ, ਬਹੁਤ ਛੇਤੀ ਕੰਮ ਨਹੀਂ ਬਣਦਾ। ਘੱਟ ਤੋਂ ਘੱਟ ਛੇ ਸੱਤ ਸਾਲ ਲੱਗ ਜਾਂਦੇ ਵੇ, ਉਹ ਵੀ ਹਰ ਕੰਟਰੀ 'ਚ ਨਹੀਂ, ਕਈ ਕੰਟਰੀਆਂ 'ਚ ਦਸ ਦਸ ਬਾਰਾਂ ਬਾਰਾਂ ਸਾਲ ਦਾ ਪੀਰੀਅਡ ਹੈਗਾ ਜੇ, ਉਹ ਤੁਹਾਨੂੰ ਉਨੀ ਵੇਟ ਕਰਨੀ ਪੈਂਦੀ ਹੈ। ਯੂਰਪ ਵਿੱਚ ਵੀ ਕਾਫੀ ਦੇਸ਼ ਹੈਗੇ ਵੇ ਜਿੱਥੇ ਤੁਸੀਂ ਪੈਸੇ ਇਨਵੈਸਟ ਕਰਕੇ ਨਾ ਕੋਈ ਪ੍ਰੋਪਰਟੀ ਖਰੀਦ ਕੇ, ਕੋਈ ਕਾਰੋਬਾਰ ਕਰਕੇ ਤੇ ਤੁਸੀਂ ਉੱਥੇ ਦੀ ਨੈਸ਼ਨੈਲਿਟੀ ਲੈ ਸਕਦੇ ਹੋ, ਲੇਕਿਨ ਉਹਦੇ ਵਾਸਤੇ ਤੁਹਾਡੇ ਕੋਲ ਕਰੋੜਾਂ ਰੁਪਈਏ ਚਾਹੀਦੇ ਵੇ।
ਉਹ ਹਰ ਦੇਸ਼ ਦਾ ਵੱਖ-ਵੱਖ ਹੈਗਾ, ਕਿਤੇ ਤਿੰਨ ਕਰੋੜ ਸ਼ੋਅ ਕਰਨਾ ਪੈਂਦਾ, ਕਿਤੇ ਪੰਜ ਕਰੋੜ, ਕਿਤੇ ਦਸ ਕਰੋੜ, ਕਿਤੇ ਸੱਤ ਕਰੋੜ। ਉਹ ਡਿਪੈਂਡ ਕਰਦਾ ਵੀ ਉਸ ਮੁਲਕ ਦੀ ਹੈਸੀਅਤ ਮੁਤਾਬਕ ਕਿੰਨੀ ਕੁ ਡਿਮਾਂਡ ਹੈਗੀ, ਤੁਸੀਂ ਕਿੰਨੇ ਪੈਸੇ ਉੱਥੇ ਇਨਵੈਸਟ ਕਰਦੇ ਹੈਗੇ ਵੇ। ਜਿਹੜੇ ਤੇ ਅਮੀਰ ਆਦਮੀ ਪਿੱਛੇ ਹੈਗੇ ਵੇ ਨਾ, ਉਹ ਤੰਗ ਨਹੀਂ ਹੁੰਦੇ। ਉਹਨਾਂ ਆਪਣੇ ਬੱਚਿਆਂ ਦੇ ਖੁੱਲ੍ਹੇ ਪੈਸੇ ਲਾਏ ਵੇ, ਉਹ ਬੱਚਿਆਂ ਨੂੰ ਨੈਸ਼ਨੈਲਿਟੀ ਖਰੀਦ ਦਿੰਦੇ ਵੇ, ਪੂਰੀ ਫੈਮਿਲੀ ਸੈੱਟ ਹੋ ਜਾਂਦੀ ਹੈ। ਕਿਉਂਕਿ ਇੰਡੀਆ ਤੋਂ ਕਾਫੀ ਬੰਦੇ ਮੂਵ ਹੋਏ ਵੇ, ਉਹਨਾਂ ਨੈਸ਼ਨੈਲਿਟੀ ਖਰੀਦੀ ਹੈ। ਉਹਨਾਂ ਨੂੰ ਪਤਾ ਦੂਜੇ ਕੰਮ 'ਚ ਬੜਾ ਟਾਈਮ ਖਰਾਬ ਹੁੰਦਾ, ਬੜੇ ਧੱਕੇ ਵੇ। ਇਸ ਕਰਕੇ ਇਹ ਹੁਣ ਡਿਪੈਂਡ ਕਰਦਾ, ਜਿਹਦੇ ਕੋਲ ਇੰਡੀਆ ਕਰੋੜਾਂ ਰੁਪਏ ਵੇ, ਉਹ ਪੈਸਾ ਕਮਾਉਣ 'ਤੇ ਆ ਹੀ ਨਹੀਂ ਰਿਹਾ। ਪੈਸਾ ਤਾਂ ਇੰਡੀਆ ਬੜਾ ਹੈ, ਲੇਕਿਨ ਉਹ ਆਪਣੀ ਸੇਫ ਲਾਈਫ ਵਾਸਤੇ ਆਉਂਦੇ, ਚਲੋ ਜਾਂ ਚਲੋ ਜਿਹਨੂੰ ਸ਼ੌਂਕ ਹੈਗਾ ਆਪਣੇ ਸ਼ੌਕ ਪੂਰੇ ਕਰਨੇ। ਕਈਆਂ ਦੇ ਬੱਚੇ ਮਗਰ ਪਏ ਹੁੰਦੇ ਵੇ, ਕਈ ਸੋਚਦੇ ਚਲੋ ਇੰਡੀਆ 'ਚ ਬਿਜ਼ਨਸ ਕਰਦੇ ਹਾਂ ਅਤੇ ਬਾਹਰ ਵੀ ਇੱਕ ਅੱਧਾ ਬੰਦਾ ਘਰ ਦਾ ਜਾਂ ਇੱਕ ਦੋ ਬੱਚੇ ਸੈੱਟ ਹੋ ਜਾਂਦੇ ਵੇ, ਜਦੋਂ ਮਰਜ਼ੀ ਆ ਜਾ ਸਕਦੇ ਵੇ। ਇਹ ਡਿਪੈਂਡ ਕਰਦਾ ਤੁਹਾਡੇ ਕੋਲ ਲਕਸ਼ਮੀ ਕਿੰਨੀ ਕੁ ਹੈ ਅਤੇ ਤੁਸੀਂ ਸੋਚ ਤੁਹਾਡੀ ਕੀ ਹੈ। ਅਗਰ ਤੁਸੀਂ ਸੋਚ ਲਿਆ ਬਾਹਰ ਸੈੱਟ ਹੋਣਾ, ਫਿਰ ਦੋ ਹੀ ਤਰੀਕੇ, ਜਾਂ ਤਾਂ ਤੁਸੀਂ ਪੈਸਾ ਇਨਵੈਸਟ ਕਰ ਸਕਦੇ ਹੋ ਅਤੇ ਜਾਂ ਫਿਰ ਤੁਹਾਨੂੰ ਪੰਜ ਸੱਤ ਸਾਲ ਮਿਹਨਤ ਕਰਨੀ ਪਏਗੀ, ਬਾਹਰ ਦੇ ਕਾਨੂੰਨ ਤੁਹਾਨੂੰ ਪਾਲਣ ਕਰਨੇ ਪੈਣਗੇ, ਫਿਰ ਤੁਸੀਂ ਪੱਕੇ ਹੋ ਸਕਦੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ।